ਪੈਸਾ ਕਿਤੇ ਆਉਂਦਾ ਨਹੀਂ ਅਤੇ ਆਹ ਭਰਤੀ ਭੁਰਤੀ ਪਵਾਉਣ ਜੋਗੇ ਨਹੀਂ। ਚਲੋ ਜੇ ਪੈਸਾ ਧੇਲਾ ਕੋਈ ਕਮਾਊ ਹੋਏ, ਚੱਜ ਦਾ ਪੈਸਾ ਆਵੇ ਆਪੇ ਹੀ, ਫਿਰ ਆਹ ਕਮਰੇ ਵੀ ਨਹੀਂ ਇਹੋ ਜਿਹੇ ਰਹਿਣੇ। ਅਤੇ ਹੁਣ ਪੈਸਾ ਧੇਲਾ ਉਨਾ ਕੁ ਆਉਂਦਾ ਵੀ ਜਿੰਨਾ ਕੁ ਚੱਲ ਰੋਟੀ ਪਾਣੀ ਚੱਲੀ ਜਾਂਦਾ, ਉਹ ਵੀ ਸਾਡੇ ਕੋਲ।
ਵਿਆਹੇ ਕਿੱਦਾਂ? ਚਾਰ ਧੀਆਂ ਨੂੰ ਵਿਆਹੁਣਾ ਕਿਹੜਾ ਸੌਖਾ ਪਿਆ, ਕਿੱਦਾਂ ਵਿਆਹਿਆ ਫਿਰ?
ਵਿਆਹ ਗੁਰਦੁਆਰਿਆਂ 'ਚ ਕੀਤੇ ਜੀ।
ਹੂੰ
ਵੱਡੀ ਬੇਟੀ ਦਾ ਬਾਬੇ ਚੱਲਣ ਕੀਤਾ ਨੌਸ਼ਹਿਰਾ ਢਾਲਾ, ਉਹ ਤੋਂ ਛੋਟੀ ਦਾ ਗੁਰੂ ਕੇ ਖੂਹ, ਉਹ ਤੋਂ ਛੋਟੀ ਦਾ ਅੰਮ੍ਰਿਤਸਰ ਵਾਲੀ ਦਾ ਟਾਹਲੀ ਸਾਹਿਬ ਗੁਰਦੁਆਰੇ।
ਹੂੰ ਵਿਆਹ ਹੋਰ
ਤੁਹਾਨੂੰ ਦੱਸਿਆ ਵੀ ਕੋਈ ਕਮਾਊ ਹੈ ਹੀ ਨਹੀਂ ਅਤੇ ਇੱਦਾਂ ਫਿਰ ਆਪ ਜਿੰਨਾ ਕੁ ਕਰਦੇ ਉਨਾ ਕੁ ਖਾਣ ਜੋਗਾ ਹੀ ਕਰਦੇ।
ਘਰ ਦੇ ਹਾਲਾਤ ਕਦੀ ਨਹੀਂ ਸੁਧਰੇ ਇਸ ਤਰੀਕੇ ਦੇ? ਕੋਈ ਨਹੀਂ ਹੈ।
ਪੈਨਸ਼ਨ ਤਾਂ ਚਲੋ ਮਿਲਦੀ ਅਤੇ ਆਹ ਜਿਹੜਾ ਆਪਣਾ ਕਮਰੇ ਲੋਕਾਂ ਦੇ ਆਏ ਨਾ, ਸਾਡਾ ਨਹੀਂ ਆਇਆ। ਕਈ ਨਹੀਂ ਆਏ, ਅੱਗੇ ਵੀ ਆਏ ਆ, ਹੋਰਨਾਂ ਲੋਕਾਂ ਦੇ ਭੈਣ ਭਰਾਵਾਂ ਦੇ ਪੈ ਗਏ, ਸਾਡਾ ਨਹੀਂ ਕੋਈ ਵੀ ਆਇਆ।
ਫਿਰ ਰੋਟੀ ਪਾਣੀ ਦਾ ਗੁਜ਼ਾਰਾ ਫਿਰ ਤੁਸੀਂ ਕੰਮ ਕਿੰਨੇ ਘਰਾਂ ਦਾ ਕੰਮ ਕਰਦੇ ਹੋ?
ਕਰੀਦਾ ਤਿੰਨਾਂ ਚੌਂ ਘਰਾਂ ਦਾ, ਰੋਟੀ ਪਾਣੀ ਦਾ ਗੁਜ਼ਾਰਾ ਇਸ ਤਰ੍ਹਾਂ ਹੋਈ ਜਾਂਦਾ।
ਇਸੇ ਸ਼ਹਿਰ ਦੇ ਵਿੱਚੋਂ ਇੱਕ ਤਸਵੀਰਾਂ ਸਾਹਮਣੇ ਆਈ ਸੀਗੀਆਂ, ਇੱਕ ਘਰ ਦੇ ਪੰਜ ਜਿਹੜੇ ਛੱਤ ਦੇ ਨੀਚੇ ਆਣ ਕਰਕੇ ਅਕਾਲ ਚਲਾਣਾ ਕਰ ਗਏ ਸੀਗੇ। ਹਾਲਾਤ ਇਸ ਤਰੀਕੇ ਦੇ ਬਣ ਜਾਂਦੇ, ਫਿਰ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ।
ਉਦੋਂ ਤੇ ਆ ਕੇ ਹੱਥ ਜੋੜਦੇ ਹੈਗੇ ਵੀ ਸਾਨੂੰ ਵੋਟਾਂ ਪਾਏ, ਤੁਹਾਡੇ ਵਾਸਤੇ ਆਹ ਤੁਹਾਨੂੰ ਸਹੂਲਤ ਦਿਆਂਗੇ, ਤੁਹਾਨੂੰ ਕਮਰੇ ਪਾ ਲਾਂਗੇ ਦਿਆਂਗੇ, ਤੁਹਾਨੂੰ ਕੋਈ ਨਾ ਕੋਈ ਵਾਅਦੇ ਵੂਦੇ ਕਰ ਦਿੰਦੇ ਹੈਗੇ ਵੀ ਅਸੀਂ ਤੁਹਾਡੇ ਕਰਾਂਗੇ ਜੋ ਤੁਹਾਡਾ ਮਦਦ ਜਿੰਨੀ ਹੋਊਗੀ ਕਰਾਂਗੇ। ਅਤੇ ਜਦੋਂ ਵੋਟਾਂ ਟਾਈਮ ਲੰਘਦਾ ਮੁੜ ਕੇ ਕੋਈ ਨਹੀਂ ਗਾ ਮੁੜ ਕੇ ਪੁੱਛਦਾ।
ਸਾਥੀਓ, ਇਸ ਵਕਤ ਮੌਜੂਦ ਹੈਗੇ ਆ ਤਰਨਤਾਰਨ ਦੇ ਇੱਕ ਐਸੇ ਘਰ ਦੇ ਵਿੱਚ ਜਿੱਥੋਂ ਦੇ ਹਾਲਾਤ ਦੇਖ ਕੇ ਸਾਡੀਆਂ ਵੀ ਅੱਖਾਂ ਨਮ ਹੋ ਗਈਆਂ, ਕਿਉਂਕਿ ਹਾਲਾਤ ਜਿਹੜੇ ਬਹੁਤ ਮਾੜੇ ਹੋ ਚੁੱਕੇ ਨੇ, ਛੱਤਾਂ ਜਿਹੜੀਆਂ ਬਹੁਤ ਕੱਚੀਆਂ ਨੇ ਤੇ ਕਹਿੰਦੇ ਰਾਤਾਂ ਵੀ ਜਿਹੜੀਆਂ ਉਹ ਡਰ ਡਰ ਕੇ ਕੱਟਦੇ ਆ ਕਿ ਪਤਾ ਨਹੀਂ ਕਿਹੜੇ ਵੇਲੇ ਜਿਹੜੀ ਇਹ ਛੱਤ ਡਿੱਗ ਜਾਣੀ ਹੈ। ਜਿਹੜੇ ਦਰਵਾਜ਼ੇ ਵੀ ਨਹੀਂ ਲੱਗੇ ਹੋਏ ਘਰ ਦੇ ਕਮਰਿਆਂ ਦੇ, ਕਿਉਂਕਿ ਹਾਲਾਤ ਹੀ ਇੰਨੇ ਮਾੜੇ ਹੋ ਗਏ। ਪਹਿਲਾਂ ਜਿਹੜੇ ਚਾਰ ਧੀਆਂ ਨੂੰ ਵਿਆਹਿਆ ਮਾਤਾ ਜੀ ਨੇ, ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ ਇੱਕ ਧੀ ਦਾ ਜਿਹੜਾ ਪਤੀ ਨਹੀਂ ਰਹਿੰਦਾ, ਉਸ ਤੋਂ ਬਾਅਦ ਉਹ ਵੀ ਹੁਣ ਆਪਣੇ ਘਰ ਆ ਕੇ ਬੈਠ ਗਈ। ਇਸ ਤਰੀਕੇ ਦੇ ਹਾਲਾਤ ਬਣ ਗਏ। ਦੋ ਛੋਟੇ ਬੱਚੇ ਆ ਉਹਨਾਂ ਦੇ ਵੀ, ਚਾਰ ਧੀਆਂ ਪਹਿਲਾਂ ਵਿਆਹੀਆਂ, ਜਿਹੜਾ ਉਹਨਾਂ ਦਾ ਘਰ ਵਾਲਾ ਸੀਗਾ ਉਹ ਵੀ ਠੀਕ ਨਹੀਂ ਰਹਿੰਦਾ ਜਿਹੜਾ ਮਾਤਾ ਜੀ ਦਾ। ਸੋ ਇਸ ਉਮਰ ਦੇ ਵਿੱਚ ਵੀ ਲੋਕਾਂ ਦੇ ਘਰਾਂ ਦਾ ਕੰਮ ਕਰਨਾ ਪੈਂਦਾ ਹੈ। ਇਹਨਾਂ ਉਮਰ ਦੇ ਵਿੱਚ ਤੇ ਆਪਣਾ ਹੀ ਘਰ ਦਾ ਕੰਮ ਨਹੀਂ ਹੁੰਦਾ, ਲੇਕਿਨ ਹਾਲਾਤ ਇਸ ਤਰੀਕੇ ਦੇ ਬਣ ਗਏ ਕਿ ਲੋਕਾਂ ਦੇ ਘਰਾਂ ਦਾ ਕੰਮ ਕਰਨਾ ਪੈ ਰਿਹਾ। ਛੱਤਾਂ ਵੀ ਕੱਚੀਆਂ ਨੇ, ਪਾਣੀ ਵੀ ਬਹੁਤ ਅੰਦਰ ਆਉਂਦਾ ਕਿਉਂਕਿ ਕਮਰੇ ਜਿਹੜੇ ਨੀਵੇਂ ਹੋ ਚੁੱਕੇ ਆ, ਭਰਤੀ ਜਿਹੜੀ ਹੈ ਉਹ ਵਿਹੜੇ ਦੇ ਉੱਪਰ ਹੋ ਗਈ ਹੈ। ਸੋ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਜਿਹੜਾ ਰਹਿਣਾ ਕਿਤੇ ਨਾ ਕਿਤੇ ਬਹੁਤ ਮੁਸ਼ਕਲ ਹੈ। ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ। ਸੋ ਮਾਤਾ ਜੀ, ਜਿਹੜੇ ਹਾਲਾਤ ਇਹ ਘਰ ਦੇ ਬਣ ਚੁੱਕੇ ਆ, ਜਿਸ ਤਰੀਕੇ ਦੀਆਂ ਤਸਵੀਰਾਂ ਅਸੀਂ ਦੇਖੀਆਂ, ਇਹ ਕਮਰੇ ਨੀਵੇਂ ਹੋ ਗਏ, ਮਤਲਬ ਤੁਹਾਡੇ ਪਾਣੀ ਵੀ ਆਉਂਦਾ ਹੈ, ਛੱਤਾਂ ਵੀ ਕੱਚੀਆਂ, ਇਹ ਕਿਸ ਤਰੀਕੇ ਦੇ ਹਾਲਾਤ ਬਣ ਗਏ ਤੁਹਾਡੇ?
ਹਾਂਜੀ, greebi ਇੰਨੀ ਹੈ ਤਦ ਕਰਕੇ।
ਪੈਸਾ ਕਿਤੇ ਆਉਂਦਾ ਨਹੀਂ ਅਤੇ ਆਹ ਭਰਤੀ ਭੁਰਤੀ ਪਵਾਉਣ ਜੋਗੇ ਨਹੀਂ। ਚਲੋ ਜੇ ਪੈਸਾ ਧੇਲਾ ਕੋਈ ਕਮਾਊ ਹੋਵੇ, ਚੱਜ ਦਾ ਪੈਸਾ ਆਵੇ, ਆਪੇ ਹੀ ਫਿਰ ਆਹ ਕਮਰੇ ਵੀ ਨਹੀਂ ਇਹੋ ਜਿਹੇ ਰਹਿਣੇ, ਭਰਤੀ ਪਵਾ ਲੈਣੀ ਸੀ, ਉੱਚੇ ਹੋ ਜਾਣੇ ਸੀ।
ਹੂੰ।
ਕਮਰਿਆਂ ਦੀ ਵੀ ਛੱਤ ਛੁੱਤ ਪੈ ਜਾਂਦੀ। ਅਤੇ ਹੁਣ ਪੈਸਾ ਧੇਲਾ ਉਨਾ ਕੁ ਆਉਂਦਾ ਵੀ ਜਿੰਨਾ ਕੁ ਚੱਲ ਰੋਟੀ ਪਾਣੀ ਚੱਲੀ ਜਾਂਦਾ।
ਤੇ ਗੁਜ਼ਾਰਾ ਕਿੱਦਾਂ ਹੁੰਦਾ ਘਰ ਦਾ? ਕੋਈ ਕਮਾਊ ਪੁੱਤ ਹੈ ਨਹੀਂ ਆਪਣੇ ਇੱਥੇ?
ਨਹੀਂ ਨਹੀਂ, ਚਾਰੇ ਬੇਟੀਆਂ, ਚਾਰੇ ਵਿਆਹੀਆਂ।
ਚਾਰੇ ਬੇਟੀਆਂ?
ਹਾਂ, ਇੱਕ ਬੇਟੀ ਦਾ ਹੁਣ ਵੀ ਪ੍ਰਾਹੁਣਾ ਪੂਰਾ ਹੋ ਗਿਆ, ਉਹ ਵੀ ਸਾਡੇ ਕੋਲ ਆ।
ਵਿਆਹੇ ਕਿੱਦਾਂ? ਚਾਰ ਧੀਆਂ ਨੂੰ ਵਿਆਹੁਣਾ ਕਿਹੜਾ ਸੌਖਾ ਪਿਆ, ਕਿੱਦਾਂ ਵਿਆਹਿਆ ਫਿਰ?
ਵਿਆਹ ਗੁਰਦੁਆਰਿਆਂ 'ਚ ਕੀਤੇ ਜੀ।
ਹੂੰ।
ਵੱਡੀ ਬੇਟੀ ਦਾ ਬਾਬੇ ਚੱਲਣ ਕੀਤਾ ਨੌਸ਼ਹਿਰਾ ਢਾਲਾ, ਉਹ ਤੋਂ ਛੋਟੀ ਦਾ ਗੁਰੂ ਕੇ ਖੂਹ, ਉਹ ਤੋਂ ਛੋਟੀ ਦਾ ਅੰਮ੍ਰਿਤਸਰ ਵਾਲੀ ਦਾ ਟਾਹਲੀ ਸਾਹਿਬ ਗੁਰਦੁਆਰੇ, ਅਤੇ ਆਹ ਜਿਹੜੀ ਛੋਟੀ ਹੈ ਪਲਾਸਰ ਵਿਆਹੀ, ਇਹਦਾ ਵੀ ਭਾਨੀ ਦੇ ਗੁਰਦੁਆਰੇ।
ਹੂੰ। ਚਾਰਾਂ ਦੇ ਵਿਆਹ ਇੱਦਾਂ ਹੀ ਹੋਏ?
ਹਾਂਜੀ, ਚਾਰਾਂ ਦੇ ਵਿਆਹ।
ਤੇ ਘਰ ਦੇ ਜਿਹੜੇ ਹਾਲਾਤ ਆ ਉਹ ਇੰਨੇ ਮਾੜੇ ਕਿੱਦਾਂ ਹੋ ਗਏ? ਸ਼ੁਰੂ ਤੋਂ ਇੱਦਾਂ ਹੀ ਸੀਗੇ ਕਿ ਕੋਈ ਕਹਿਰ ਵਾਪਰਿਆ ਹੋਰ ਆਪਣੇ?
ਹਾਂਜੀ, ਤੈਨੂੰ ਦੱਸਿਆ ਵੀ ਕੋਈ ਕਮਾਊ ਹੈ ਹੀ ਨਹੀਂ, ਅਤੇ ਇੱਦਾਂ ਫਿਰ ਆਪ ਜਿੰਨਾ ਕੁ ਕਰਦੇ ਉਨਾ ਕੁ ਖਾਣ ਜੋਗਾ ਹੀ ਕਰਦੇ, ਅਤੇ ਵੀ ਹਾਲਾਤ ਤਾਂ ਫਿਰ ਮਾੜੇ ਹੀ ਹੋਣੇ।
ਹੂੰ। ਤੇ ਰਾਤ ਨੂੰ ਫਿਰ ਡਰ ਲੱਗਦਾ ਜਿਸ ਤਰੀਕੇ ਦੀਆਂ ਛੱਤਾਂ ਨੇ, ਇਹ ਕਿੱਦਾਂ ਗੁਜ਼ਾਰੇ ਹੁੰਦੇ ਫਿਰ ਆਪਣੇ?
ਹਾਂਜੀ, ਅਸੀਂ ਆਹ ਟੀਨਾਂ ਜਿਹੀਆਂ ਤੇ ਪਾਈਆਂ ਇਹ ਵੀ ਰਸੋਈ ਵਾਸਤੇ, ਅਤੇ ਫਿਰ ਅੰਦਰੋਂ ਨਿਕਲ ਕੇ ਇੱਥੇ ਸੌਂ ਜਾਈਦਾ ਟੀਨ।
ਇਹ ਟੀਨਾਂ ਫਿਰ ਇਹ ਟੀਨਾਂ ਫਿਰ ਆਪ ਪਾਈਆਂ ਸੀਗੀਆਂ?
ਇਹ ਕਿਸੇ ਨੇ ਲੈ ਕੇ ਦਿੱਤੀਆਂ।
ਇਹ ਵੀ ਕਿਸੇ ਨੇ ਲੈ ਕੇ ਦਿੱਤੀਆਂ।
ਹਾਂਜੀ।
ਕਮਰਿਆਂ ਦੇ ਬੂਹੇ ਵੀ ਨਹੀਂ ਹੈਗੇ, ਬਾਥਰੂਮ ਵੀ ਇਸ ਤਰ੍ਹਾਂ ਹੀ ਆ ਤੁਹਾਡੇ, ਪਰਦੇ ਸਾਰੇ ਲੱਗੇ ਆ।
ਹਾਂਜੀ ਹਾਂਜੀ, ਬੂਹਾ ਕਿਸੇ ਨੇ ਸਾਨੂੰ ਦਿੱਤਾ, ਦਾਨ ਕੀਤਾ, ਉਹ ਵੀ ਨਹੀਂ ਸਾਡੇ ਕੋਲ ਲਵਾਇਆ ਗਿਆ।
ਉਹ ਵੀ ਨਹੀਂ ਲਵਾਇਆ ਗਿਆ।
ਘਰ ਪਿਆ ਵੀ ਨਹੀਂ ਲਵਾਇਆ ਗਿਆ। ਹਾਂਜੀ, ਇਹੋ ਜਿਹਾ ਹਾਲਾਤ।
ਪੈਸਾ ਕਿਤੋਂ ਆਉਂਦਾ ਹੀ ਨਹੀਂ ਹੈ। ਛੋਟੇ ਛੋਟੇ ਬੱਚੇ ਆ ਜਿਹੜੇ ਧੀ ਦੇ, ਉਹ ਵੀ ਇਸ ਤਰ੍ਹਾਂ ਨਾਲ ਕੋਲ ਹੀ ਆ।
ਹਾਂਜੀ ਹਾਂਜੀ, ਉਹ ਵੀ ਕੋਲ ਹੀ ਆ।
ਤੇ ਕੋਈ ਆਪਣੇ ਸਰਪੰਚ, ਕੋਈ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਆਹ ਜਿਹੜੀਆਂ ਸਕੀਮਾਂ ਦਿੱਤੀਆਂ ਨੇ, ਅਸੀਂ ਛੱਤਾਂ ਪੱਕੀਆਂ ਕਰਵਾ ਰਹੇ ਹਾਂ। ਬਹੁਤ ਵੱਡੇ ਵੱਡੇ ਦਾਅਵੇ ਆ, ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ, ਉਹ ਕਹਿੰਦੇ ਅਸੀਂ ਬਹੁਤ ਜਿਹੜੀਆਂ ਪੈਨਸ਼ਨਾਂ ਦੇ ਰਹੇ ਹਾਂ, ਉਹ ਤੁਹਾਡੀਆਂ ਮਿਲਦੀਆਂ ਨਹੀਂ ਜਾਂ ਘਰ ਦੇ ਹਾਲਾਤ ਕਦੀ ਨਹੀਂ ਸੁਧਰੇ ਇਸ ਤਰੀਕੇ ਦੇ?
ਹਾਂਜੀ,
ਕੋਈ ਨਹੀਂ ਹੈ।
ਪੈਨਸ਼ਨ ਤਾਂ ਚਲੋ ਮਿਲਦੀ, ਅਤੇ ਆਹ ਜਿਹੜਾ ਆਪਣਾ ਕਮਰੇ ਲੋਕਾਂ ਦੇ ਆਏ ਨਾ, ਸਾਡਾ ਨਹੀਂ ਆਇਆ। ਕਈ ਵਾਰੀ ਆਏ, ਅੱਗੇ ਵੀ ਆਏ ਆ, ਹੋਰਨਾਂ ਲੋਕਾਂ ਦੇ ਭੈਣ ਭਰਾਵਾਂ ਦੇ ਪੈ ਗਏ, ਸਾਡਾ ਨਹੀਂ ਕੋਈ ਵੀ ਆਇਆ।
ਉਹ ਕਿਉਂ?
ਕੋਈ ਪਤਾ ਨਹੀਂ ਵੀ ਇਸ ਤਰ੍ਹਾਂ ਜੇ ਵੀ ਪਿੰਡ ਵਾਲੇ ਮੰਗਾਉਣ ਤਾਂ ਫੇਰ ਹੀ ਆਉਣਾ, ਅਤੇ ਆਇਆ ਹੁੰਦਾ ਤਾਂ ਪਿਆ ਹੀ ਹੁੰਦਾ ਆਵੇ, ਸਾਡੇ ਆ ਪਿਛਲੇ ਪੈ ਹੀ ਆ।
ਹੂੰ। ਹੂੰ।
ਹਾਂਜੀ।
ਤੇ ਫਿਰ ਰੋਟੀ ਪਾਣੀ ਦਾ ਗੁਜ਼ਾਰਾ ਫਿਰ ਤੁਸੀਂ ਕੰਮ ਕਿੰਨਾ ਕੁ ਕਿੰਨੇ ਘਰਾਂ ਦਾ ਕੰਮ ਕਰਦੇ ਹੋ?
ਕਰੀਦਾ ਤਿੰਨਾਂ ਚੌਂ ਘਰਾਂ ਦਾ, ਰੋਟੀ ਪਾਣੀ ਦਾ ਗੁਜ਼ਾਰਾ ਇਸ ਤਰ੍ਹਾਂ ਹੋਈ ਜਾਂਦਾ।
ਹੂੰ। ਕਿੰਨੇ ਵਜੇ ਉੱਠ ਜਾਂਦੇ ਮਾਤਾ ਜੀ ਸਵੇਰੇ? ਉਮਰ ਕਿਉਂਕਿ ਕਾਫੀ ਹੋ ਗਈ ਹੁਣ ਤੇ।
ਹਾਂਜੀ, 6 ਕੁ ਵਜੇ ਉੱਠ ਜਾਈਦਾ, ਫਿਰ ਆਪਣਾ ਚਾਹ ਪਾਣੀ ਪੀ ਕੇ ਫਿਰ ਕੰਮ ਨੂੰ ਚਲ ਜਾਈਦਾ।
ਦਿਲ ਨਹੀਂ ਕਰਦਾ ਇਹ ਉਮਰ ਅਜਿਹੀ ਹੈ ਕਿ ਘਰ ਬੈਠ ਕੇ ਬਿਸਤਰਿਆਂ 'ਤੇ ਆਪਾਂ ਆਰਾਮ ਕਰੀਏ, ਘੁੰਮੀਏ ਫਿਰੀਏ, ਪੋਤਰੇ ਖਿਡਾਈਏ?
ਹਾਂਜੀ, ਉਹ ਤਾਂ ਫਿਰ ਹੈਗਾ ਹੀ ਆ। ਹੁਣ ਫਿਰ ਫਿਕਰ ਹੁੰਦਾ ਆ ਵੀ ਕਰਾਂਗੇ ਤਾਂ ਖਾਵਾਂਗੇ।
ਹੂੰ।
ਜਦੋਂ ਤਾਂ ਆਪਣਾ ਜਾਪਨ ਜਾਪੇ ਵੀ ਕੋਈ ਕਿਸੇ ਨੇ ਕਮਾ ਕੇ ਲੈ ਆਉਣਾ ਬਾਹਰੋਂ, ਫਿਰ ਤਾਂ ਆਪਾਂ ਆਖਣਾ ਬੈਠ ਕੇ ਖਾਈਏ, ਅਤੇ ਜਦੋਂ ਫਿਰ ਪਤਾ ਆਪ ਹੀ ਜਾਵਾਂਗੇ ਅਤੇ ਕਮਾਵਾਂਗੇ ਫਿਰ ਹੀ ਰੋਟੀ ਪਾਣੀ ਖਾਣਾ, ਅਤੇ ਫਿਰ ਥੋੜ੍ਹੀ ਬੈਠਾ ਜਾਂਦਾ, ਭਾਵੇਂ ਬਜ਼ੁਰਗ ਹੀ ਆ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਜਿਹੜੇ ਲੋਕ ਦੇਖਦੇ ਨੇ, ਵੀਰ ਦੇਖਦੇ, ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਤੁਸੀਂ ਦੱਸਿਆ ਜਿਸ ਤਰੀਕੇ ਦੇ ਕਮਰੇ, ਘਰ ਦੇ ਬੂਹੇ ਵੀ ਨਹੀਂ ਹੈਗੇ, ਪਾਣੀ ਵੀ ਭਰ ਜਾਂਦਾ, ਛੱਤਾਂ ਵੀ ਕੱਚੀਆਂ। ਕਿਉਂਕਿ ਸਾਥੀਓ, ਇਹ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪਹਿਲਾਂ ਵੀ ਇੱਕ ਇਸੇ ਹਲਕੇ ਦੇ ਵਿੱਚੋਂ, ਇਸੇ ਸ਼ਹਿਰ ਦੇ ਵਿੱਚੋਂ ਇੱਕ ਤਸਵੀਰਾਂ ਸਾਹਮਣੇ ਆਈ ਸੀਗੀਆਂ, ਇੱਕ ਘਰ ਦੇ ਪੰਜ ਜਿਹੜੇ ਛੱਤ ਦੇ ਨੀਚੇ ਆਣ ਕਰਕੇ ਅਕਾਲ ਚਲਾਣਾ ਕਰ ਗਏ ਸੀਗੇ। ਹਾਲਾਤ ਇਸ ਤਰੀਕੇ ਦੇ ਬਣ ਜਾਂਦੇ, ਫਿਰ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ ਤੇ ਇਸ ਤਰੀਕੇ ਦੇ ਹਾਲਾਤ ਬਣ ਜਾਂਦੇ ਆ, ਫਿਰ ਕੀ ਫਾਇਦਾ ਜਦੋਂ ਸਮਾਂ ਹੱਥੋਂ ਨਿਕਲ ਗਿਆ। ਤੇ ਮਾਤਾ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਵੀਰਾਂ ਨੂੰ, ਜਿਹੜੇ ਸਮੇਂ-ਸਮੇਂ ਸਿਰ ਮਦਦ ਕਰਦੇ ਆ ਸਭ ਦੀ?
ਵੀਰਾਂ ਨੂੰ ਇਹੋ ਹੀ ਮੈਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਇਹ ਘਰ ਦੀ ਛੱਤ ਆ ਜਿਹੜੀ, ਇਹ ਲੈਂਟਰ ਪੈ ਜੇ, ਵਧੀਆ ਛੱਤ ਹੋ ਜੇ, ਚਲੋ ਸਾਨੂੰ ਡਰ ਨਾ ਹੋਵੇ ਵੀ ਚਲੋ ਕਿਤੇ ਥੱਲੇ ਨਾ ਆ ਜਾਈਏ।
ਹੂੰ ਹੂੰ
ਅਤੇ ਚੱਲ ਆਹ ਜਿਹੜੀ ਬੇਟੀ ਰਹਿੰਦੀ ਆ, ਇਹ ਵਿਚਾਰੀ ਆਪਣੇ ਘਰ ਚੰਗੇ ਭਲੇ ਘਰ ਰਹਿਣ ਲੱਗ ਪਏ।
ਹੂੰ ਠੀਕ ਹੈ। ਸੋ
ਇਹਨੂੰ ਨਾ ਫਿਕਰ ਹੋਵੇ ਵੀ ਮੇਰੇ ਬੱਚੇ ਨਾ ਥੱਲੇ ਆ ਜਾਣ।
ਬਿਲਕੁਲ ਕਿਤੇ ਨਾ ਕਿਤੇ ਮੰਗ ਵੱਡੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਘਰ ਦੇ ਹਾਲਾਤ ਬਣ ਗਏ ਆ, ਜ਼ਰੂਰੀ ਬਣ ਜਾਂਦਾ ਹੈ। ਸੋ ਇੱਥੇ ਦੀਦੀ ਹੋਣੀ ਮੌਜੂਦ ਨੇ, ਜਿਹੜੇ ਪਿੰਡ ਵਾਸੀ ਕੁਝ ਪਹੁੰਚੇ ਨੇ ਇਹਨਾਂ ਦੇ ਘਰ ਦੇ ਵਿੱਚ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਜਿਹੜੇ ਹਾਲਾਤ ਹੈ ਪਰਿਵਾਰ ਦੇ, ਇੱਕ ਤਰਫ ਵੱਡੇ ਵੱਡੇ ਦਾਅਵੇ ਸਰਕਾਰਾਂ ਦੇ, ਅਸੀਂ ਬਹੁਤ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਅਸੀਂ ਦੇ ਰਹੇ ਹਾਂ, ਵੱਡੇ ਵੱਡੇ ਦਾਅਵੇ ਹੁੰਦੇ ਆ, ਯੁੱਧ ਛੇੜਿਆ, ਅਸੀਂ ਸਕੀਮਾਂ ਦੇ ਰਹੇ ਹਾਂ, ਉਹ ਕਿੱਥੇ ਫਿਰ ਇਹ ਜਦੋਂ ਇਸ ਤਰੀਕੇ ਦੇ ਹਾਲਾਤ ਘਰਾਂ ਦੇ ਆਮ ਦੇਖਣ ਨੂੰ ਮਿਲਦੇ ਆ?
ਗੱਲ ਵੀਰ ਜੀ, ਜਦੋਂ ਦੇ ਵੋਟਾਂ ਲੈਣੀਆਂ ਹੁੰਦੀਆਂ ਨਾ, ਉਦੋਂ ਤੇ ਆ ਕੇ ਹੱਥ ਜੋੜਦੇ ਹੈਗੇ ਵੀ ਸਾਨੂੰ ਵੋਟਾਂ ਪਾਏ, ਤੁਹਾਡੇ ਵਾਸਤੇ ਆਹ ਤੁਹਾਨੂੰ ਸਹੂਲਤ ਦਿਆਂਗੇ, ਤੁਹਾਨੂੰ ਕਮਰੇ ਪਾ ਦਿਆਂਗੇ, ਤੁਹਾਨੂੰ ਕੋਈ ਨਾ ਕੋਈ ਵਾਅਦੇ ਵੂਦੇ ਕਰ ਦਿੰਦੇ ਹੈਗੇ ਵੀ ਅਸੀਂ ਤੁਹਾਡੇ ਕਰਾਂਗੇ ਜੋ ਤੁਹਾਡਾ ਮਦਦ ਜਿੰਨੀ ਹੋਊਗੀ ਕਰਾਂਗੇ।
ਹੂੰ ਹੂੰ
ਅਤੇ ਜਦੋਂ ਵੋਟਾਂ ਟਾਈਮ ਲੰਘਦਾ, ਮੁੜ ਕੇ ਕੋਈ ਨਹੀਂ ਗਾ ਮੁੜ ਕੇ ਪੁੱਛਦਾ।
ਹੂੰ
ਹਾਂਜੀ, ਅਤੇ ਤੁਸੀਂ ਵੇਖ ਲਿਆ ਬਈ ਕੀ ਹਾਲਤ ਇਹਨਾਂ ਵਿਚਾਰਿਆਂ ਦਾ ਹੈਂ।
ਹੂੰ
ਅਤੇ ਹੁਣ ਕੋਈ ਕੰਮ ਕਰਨ ਜੋਗੇ ਤਾਂ ਨਹੀਂ ਹੁਣ, ਇਹ ਤਾਂ ਹੁਣ ਟਾਈਮ ਪਾਸ ਕਰਨ ਵਾਲੀ ਗੱਲ ਹੈਗੀ ਹੈਂ।
ਹੂੰ।
ਅਤੇ ਜੇ ਕਿਹਦਾ ਜੀਅ ਕਰਦਾ ਵਾ ਇਹ ਉਮਰ ਦੇ ਵਿੱਚ ਕੰਮ ਕਰਨ ਵਾਸਤੇ?
ਅੱਛਾ ਬਾਪੂ ਜੀ, ਇੱਕ ਇੱਥੇ ਸਵਾਲ ਹੈ, ਪਹਿਲਾਂ ਭੈਣ ਨਾਲ ਗੱਲਬਾਤ ਹੋਈ, ਕਹਿੰਦੇ ਘਰ ਵਾਲਾ ਨਸ਼ੇ ਕਰਦਾ ਸੀਗਾ, ਇਸ ਕਾਰਨ ਚਲੋ ਚਲਾ ਗਿਆ।
ਹਾਂਜੀ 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 ਹਾਂਜੀ।
ਤੇ ਇੱਕ ਤਰਫ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਛੇੜਿਆ ਤੇ ਜਿਹੜੇ ਉਹ ਨਸ਼ੇ ਤਸਕਰ ਨੇ ਵੱਡੇ ਵੱਡੇ, ਉਹਨਾਂ ਦੀਆਂ ਕੋਠੀਆਂ ਢਾਈਆਂ ਜਾ ਰਹੀਆਂ ਨੇ, ਤੇ ਜਿਹੜੇ ਇਸ ਤਰੀਕੇ ਦੇ ਪਰਿਵਾਰ ਲੋੜਵੰਦ ਹੈ, ਇੱਦਾਂ ਨਹੀਂ ਹੋ ਸਕਦਾ ਕਿ ਆਪਾਂ ਇਹਨਾਂ ਨੂੰ ਉਹਨਾਂ ਘਰਾਂ 'ਚ ਲੈ ਜਾਈਏ ਜਾਂ ਉਹਨਾਂ ਦੀ ਆਪਾਂ ਕਰਾ ਕੇ ਪੱਕੇ ਕਾਗਜ਼ੀ ਕਰਾ ਕੇ ਇਹਨਾਂ ਨੂੰ ਉੱਥੋਂ ਦਾ ਰਹਿਣ ਬਸੇਰਾ ਦੇ ਦਈਏ?
ਉਹ ਤਾਂ ਵਧੀਆ ਦਿੱਤੇ ਦਿੱਤੇ ਜਾਣ,
ਤੇ ਕਿਉਂਕਿ ਇਹਨਾਂ ਦੇ ਜਿਸ ਤਰੀਕੇ ਦੇ ਹਾਲਾਤ ਹੈ, ਤੇ ਜਾਨ ਗਵਾਉਣ ਵਾਲੀ ਗੱਲ ਹੈ, ਪਤਾ ਨਹੀਂ ਕਿਹੜੇ ਵੇਲੇ ਕੀ ਭਾਣਾ ਵਾਪਰ ਜਾਣਾ।
ਜਾਣ ਜਾਣ ਵਾਲੀ। ਹਾਂਜੀ ਹਾਂਜੀ। ਇਹਦੇ ਵਿੱਚ ਇਹ ਵੀ ਵਾਅਦਾ ਤਾਂ ਕਰ ਲੈਂਦੇ, ਹੁਣ ਮੁੜ ਕੇ ਬਾਅਦ 'ਚ ਕੋਈ ਪੁੱਛਦਾ ਨਹੀਂ ਗਾ।
ਹੂੰ
ਅਤੇ ਜਾਂ ਤਾਂ ਕੋਈ ਦੇਣ 'ਤੇ ਪਤਾ ਲੱਗੇ ਵੀ ਦਿੱਤਾ ਬਣ ਕੇ। ਇਹਨਾਂ ਵਾਅਦੇ ਕਰਦਿਆਂ ਤੇ ਬੜਾ ਚਿਰ ਹੋ ਗਿਆ। ਕਈ ਵਾਰੀ ਇਹਨਾਂ ਦਾ ਆਖਿਆ ਵੀ ਤੁਹਾਡੇ ਕਮਰੇ, ਜਿੰਨੇ ਵੀ ਅੱਗੇ ਸਰਪੰਚ ਹੁੰਦੇ ਰਹੇ ਨਾ, ਵੀ ਤੁਹਾਡਾ ਕਮਰਾ ਬਣਾ ਕੇ ਦਿਆਂਗੇ, ਤੁਹਾਡੀ ਫਲੱਸ਼ ਬਣਾ ਕੇ ਦਿਆਂਗੇ, ਅਤੇ ਕੋਈ ਨਹੀਂ ਗਾ ਕਰਕੇ ਦਿੰਦਾ। ਗੱਲਾਂ ਬਾਤਾਂ ਨਾ ਕਰ ਜਾਂਦੇ, ਜਿੱਦਾਂ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਜੇ, ਹੁਣ ਇੱਕ ਬੰਨੇ ਦੇ ਨਸ਼ਾ ਜੀ ਅਸੀਂ ਮੁਕਤ ਕਰਨਾ ਵਾ, ਅਤੇ ਇੱਕ ਬੰਨੇ ਤਾਂ ਵੇਖ ਲਓ ਵੀ ਕਿੰਨੇ ਕਿੰਨੇ ਨਸ਼ੇ ਰੋਜ਼ ਤੁਸੀਂ ਅਖਬਾਰਾਂ ਸੁਣਦੇ ਜੇ, ਰੋਜ਼ ਮੁੰਡੇ ਮਰਦੇ, ਕਿੰਨੇ ਮਰਦੇ ਆ।
ਹੂੰ ਓਵਰਡੋਜ਼ ਨਾਲ ਰੋਜ਼ ਮੁੰਡੇ ਮਰਦੇ ਆ।
ਸਾਡੇ ਪਿੰਡ 'ਚ ਹੀ ਤਿੰਨ ਚਾਰ ਮੁੰਡੇ ਮਰ ਗਏ ਆ 2-3 ਮਹੀਨਿਆਂ 'ਚ ਨਾ, ਨਸ਼ਾ ਕਰਕੇ ਨਾ, ਅਤੇ ਤਿੰਨ ਚਾਰ ਮੁੰਡੇ ਮਰ ਚੁੱਕੇ ਹੈਗੇ।
ਹੂੰ
ਤੇ ਹਰ ਇਹ ਕਿਹੜਾ ਨਸ਼ਾ ਤੇ ਸ਼ਾਮਾਂ ਨੂੰ ਜਦੋਂ ਸ਼ਾਮਾਂ ਪੈਂਦੀਆਂ, ਇਹਨੇ ਨਸ਼ੇ ਵਾਲੇ ਨਾ ਇਹਦੇ ਗਲੀਆਂ 'ਚ ਫਿਰਦੇ ਆ ਤੇ ਧਮਕੜੇ ਤੇ ਉਹ ਗੋਲੀਆਂ ਹੀ ਲਾਈ ਦੇ, ਕੁਛ ਸਮੈਕ ਪੀ ਜਾਂਦੇ ਹੈਗੇ।
ਹੂੰ
ਤੇ ਉਹਦੀ ਨਾ ਕੋਈ ਪੰਚਾਇਤ ਕੋਈ ਉਹਦਾ ਕੋਈ ਹੀਲਾ ਵਸੀਲਾ ਕਰਦੀ ਆ ਵੀ ਇਹਦੇ ਵੀ ਡੱਕਣ ਵਾਸਤੇ।
ਹੂੰ
ਕੋਈ ਕੋਈ ਡੱਕਦਾ ਨਹੀਂ ਇਹਨਾਂ ਨੂੰ ਵੀ ਤੁਸੀਂ ਕਿਉਂ ਇਹ ਨਸ਼ੇ ਪੱਤੇ ਕਰਦੇ ਜੇ।
ਹੂੰ।
ਤੇ
ਪੰਡੋਰੀ ਕੋਲ ਵੀ ਪਹਿਲਾਂ ਹਾਦਸਾ ਵਾਪਰਿਆ ਸੀਗਾ, ਪੰਜ ਜੀ ਜਿਹੜੇ ਸੀਗੇ ਛੱਤ ਥੱਲੇ ਆ ਗਏ।
ਹਾਂ, ਹਾਂਜੀ ਹਾਂਜੀ, ਦੱਸੋ।
ਫਿਰ ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ ਜਾਇਜ਼ਾ ਲੈਣ ਲਈ।
ਹਾਂਜੀ ਹਾਂਜੀ।
ਉਹ ਜਦੋਂ ਭਾਣਾ ਵਾਪਰ ਗਿਆ ਫਿਰ ਕੀ, ਉਦੋਂ ਕੀ ਫਾਇਦਾ, ਉਦੋਂ ਕੀ ਕਰਨ ਆਉਂਦੇ ਆ?
ਤੇ ਬਾਅਦ 'ਚ ਕੋਈ ਫਾਇਦਾ ਜਾਂ ਤਾਂ ਪਹਿਲੋਂ ਕੀਤਾ ਜਾਵੇ, ਜਦੋਂ ਉਹਦਾ ਮੁਸ਼ਕਲ ਹੁੰਦੀ, ਜਾਂ ਤਾਂ ਪਹਿਲੋਂ ਉਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ, ਹੈਂ।
ਹੂੰ
ਅਤੇ ਜਦੋਂ ਘਟਨਾ ਵਾਪਰ ਜਾਂਦੀ ਹੈਗੀ ਅਤੇ ਮੁੜ ਕੇ ਉਹਨਾਂ ਦਾ ਆਉਣ ਦਾ ਅਤੇ ਨਾ ਆਉਣ ਦਾ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਗਾ।
ਹੂੰ।
ਜਾਂ ਤਾਂ ਉਹਨੂੰ ਪਹਿਲੋਂ ਕੋਈ ਸਹੂਲਤ ਦਿੱਤੀ ਜਾਵੇ, ਉਹਨੂੰ ਕੋਈ ਪੈਸਾ ਟਕਾ ਦਿੱਤਾ ਜਾਵੇ, ਉਹਦਾ ਕੋਈ ਮਕਾਨ ਵਾਸਤੇ ਪੈਸੇ ਦਿੱਤੇ ਜਾਣ, ਹੈਂ, ਅਤੇ ਉਹਨਾਂ ਦੀ ਸਹੂਲਤ ਕੀ ਦਿੱਤੀ ਜਾਵੇ।
ਇਹ ਬਾਈ ਤੱਕ ਸਿਸਟਰ। ਹੂੰ
ਅਸੀਂ ਤਾਂ ਇਹੋ ਵੀਰ ਜੀ ਨੇ ਵੀ ਇਹਨਾਂ ਦਾ ਕੋਈ ਨਾ ਕੋਈ ਕਮਰੇ ਬਣ ਜਾਣ, ਕੋਈ ਨਾ ਕੋਈ ਇਹਨਾਂ ਦਾ ਸਹੂਲਤ ਇਹਨਾਂ ਨੂੰ ਵਿਚਾਰਿਆਂ ਨੂੰ, ਗਰੀਬ ਬੰਦੇ ਹੈਗੇ, ਅਤੇ ਇਹਨਾਂ ਨੂੰ।
ਹੂੰ ਹੂੰ। ਕੋਈ ਮੁੰਡਾ ਵੀ ਕਹਿੰਦੇ ਕੋਈ ਕਮਾਊ ਪੁੱਤ ਹੈ ਨਹੀਂ।
ਨਹੀਂ, ਮੁੰਡਾ ਪੁੱਤ ਨਹੀਂ ਕੋਈ ਵੀ, ਲੜਕੀਆਂ ਹੀ ਆ, ਲੜਕੀਆਂ ਚਾਰੇ। ਚਲੋ ਮਾੜਾ ਚੰਗਾ ਇਹਨਾਂ ਇਹਦਾ ਕਰ ਕਰਾ ਕੇ ਕੀਤਾ ਵਾ।
ਹੂੰ
ਅਤੇ ਨਹੀਂ ਤਾਂ ਅੱਜ ਕੱਲ੍ਹ ਤੈਨੂੰ ਪਤਾ ਵੀ ਕਿੰਨੇ ਕਿੰਨੇ ਲੋਕੀ ਗੱਡੀਆਂ ਦੇ ਮੋਟਰਸਾਈਕਲ ਦਿੰਦੇ ਹੈਗੇ ਧੀਆਂ ਨੂੰ, ਕਈ ਕੁਝ ਜਾਇਦਾਦਾਂ ਦਿੰਦੇ, ਅਤੇ ਇਹੋ ਜਿਹੜੀ ਲੋਕਾਂ ਨੇ ਜਿਹੜੀ ਥੋੜ੍ਹਾ ਬਹੁਤਾ ਜਿੱਦਾਂ ਮਦਦ ਕੀਤੀ, ਕਿਸੇ ਜ਼ਿਮੀਂਦਾਰ ਨੇ ਕਰਤੀ, ਕਿਸੇ ਨੇ ਹੋਰ ਨੇ ਕਿਸੇ ਨੇ ਕਰਤੀ, ਕਿਸੇ ਨੇ ਕੋਈ ਚੀਜ਼ ਲੈ ਕੇ ਦੇ ਤੀ, ਹੈਂ, ਅਤੇ ਆਪਣੇ ਕੋਲੋਂ ਲੈਣ ਜੋਗੇ ਨਹੀਂ, ਬੂਹਾ ਲਵਾਉਣ ਜੋਗੇ।
ਹੂੰ। ਉਹ ਤਾਂ ਕਹਿੰਦੇ ਘਰ ਦਾ ਬੂਹਾ ਵੀ ਨਹੀਂ ਲਵਾਇਆ ਜਾਂਦਾ ਕਹਿੰਦੇ ਮਿਸਤਰੀ।
ਵੇਖ ਲਓ ਵੀ ਹੁਣ ਉੱਦਾਂ ਹੀ ਬੂਹੇ ਦੋਵੇਂ ਇਹਨਾਂ ਦੇ ਉੱਦਾਂ ਹੀ ਆ। ਕੋਈ ਬੂਹੇ ਦੀ ਕੋਈ ਹੈ ਕੋਈ ਤੁਹਾਡੇ ਸਾਹਮਣੇ ਵੇਖ ਲਓ ਵੀ ਕੋਈ ਬੂਹੇ ਦੀ ਕੋਈ ਤਖਤਾ ਨਹੀਂ ਗਾ ਕੋਈ।
ਹੂੰ। ਚਲੋ ਭੈਣ ਨਾਲ ਵੀ ਥੋੜੀ। ਦੀਦੀ, ਆਪਾਂ ਨੂੰ ਕਿੰਨੇ ਸਾਲ ਹੋ ਗਏ ਇਸ ਤਰੀਕੇ ਦੇ ਨਾਲ ਇਸ ਘਰ 'ਚ ਰਹਿੰਦੇ ਆ, ਜਦੋਂ ਕਿਉਂ ਵਾਪਸ ਆਉਣਾ ਪਿਆ?
ਮੇਰੇ ਘਰ ਵਾਲੇ ਦੀ ਡੈਥ ਹੋਣ ਦੇ ਕਾਰਨ ਮੈਂ ਇੱਥੇ ਆਈ ਹਾਂ।
ਕਿੰਨੇ ਸਾਲ ਬਿਤਾਏ ਆ ਵਿਆਹ ਵਾਲੇ ਜਿਹੜੇ ਤੁਸੀਂ, ਕਿੰਨੇ ਸਾਲ ਬਾਅਦ ਇਹ ਸਭ ਵਾਪਰਿਆ?
12 ਸਾਲ।
12 ਸਾਲ।
ਹਾਂਜੀ।
ਕੀ ਹੋਇਆ ਕੀ ਸੀਗਾ ਆਪਣੇ ਘਰ ਵਾਲਾ ਸਾਹਿਬ ਨੂੰ?
ਕੁਛ ਨਹੀਂ, ਉਹਨਾਂ ਨੂੰ ਨਸ਼ਾ ਕਰਦੇ ਸੀ ਤੇ ਉਹਨਾਂ ਦਾ ਲੀਵਰ ਖਰਾਬ ਹੋ ਗਿਆ।
ਲੀਵਰ ਖਰਾਬ ਹੋ ਗਿਆ ਸੀਗਾ।
ਹਾਂਜੀ।
ਤੇ ਹੁਣ ਫਿਰ ਇੱਥੇ ਰਹਿੰਦੇ ਪਏ ਹੋ, ਨਾਲ ਦੋ ਬੱਚੇ ਨੇ ਤੁਹਾਡੇ?
ਹਾਂਜੀ, ਦੋ ਬੱਚੇ।
ਤੇ ਰੋਟੀ ਪਾਣੀ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਰੋਟੀ ਪਾਣੀ ਇਸ ਤਰ੍ਹਾਂ ਹੀ ਕੰਮ ਕਰੀਦਾ ਘਰਾਂ ਦਾ ਤੇ ਇਸ ਕਰਕੇ ਥੋੜ੍ਹਾ ਬਹੁਤਾ ਗੁਜ਼ਾਰਾ ਹੋ ਜਾਂਦਾ ਮਾੜਾ ਮੋਟਾ।
ਹੂੰ। ਤੇ ਫਿਰ ਜਿਹੜਾ ਕੀ ਅਪੀਲ ਕਰਨਾ ਚਾਹੁੰਦੇ ਹੋ ਵੀਰਾਂ ਨੂੰ ਜਿਹੜੇ ਦੇਖ ਰਹੇ ਆ?
ਬਸ ਇਹੀ ਕਿ ਘਰ ਬਣ ਜੇ, ਛੱਤਾਂ ਨਾ ਡਿੱਗਣ, ਬੱਚਿਆਂ ਦੀ ਜ਼ਿੰਦਗੀ ਸਹੀ ਤਰ੍ਹਾਂ ਕੱਟੀ ਜਾਵੇ।
ਹੂੰ ਹੂੰ।
ਹਾਂਜੀ।
ਠੀਕ ਹੈ। ਸੋ ਜ਼ਿਆਦਾ ਆਪਾਂ ਨਹੀਂ ਸਮਾਂ ਲੈਣਾ ਕਿਉਂਕਿ ਪਹਿਲਾਂ ਵੀ ਗੱਲਬਾਤ ਕੀਤੀ ਸੀਗੀ, ਭਾਵੁਕ ਹੋ ਗਏ। ਲੇਕਿਨ ਇਹ ਘਰ ਦੇ ਹਾਲਾਤ ਦੇਖੋ ਸਾਥੀਓ, ਕਿਸ ਤਰੀਕੇ ਦੇ ਹਾਲਾਤ ਆ। ਜ਼ਰੂਰ ਅਪੀਲ ਕੀਤੀ ਹੈ ਕਿ ਜਿਹੜਾ ਇਹ ਸਾਥ ਦਿੱਤਾ ਜਾਵੇ ਪਰਿਵਾਰ ਦਾ, ਕਿਉਂਕਿ ਵਾਕਈ ਮਜਬੂਰੀ ਬਹੁਤ ਵੱਡੀ ਹੈ। ਜਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਹੈ, ਕਿਤੇ ਨਾ ਕਿਤੇ ਨਾਜ਼ੁਕ ਹਾਲਾਤ ਨੇ, ਕਦੇ ਵੀ ਕੋਈ ਭਾਣਾ ਵਾਪਰ ਸਕਦਾ। ਲੇਕਿਨ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਹੈ ਇੱਥੇ ਆਉਣ ਦਾ, ਫਿਰ ਉਸ ਤੋਂ ਬਾਅਦ ਵੱਡੇ ਵੱਡੇ ਐਲਾਨ ਕਰਨ ਦਾ, ਉਸ ਤੋਂ ਬਾਅਦ ਮੁਆਵਜ਼ੇ ਦੇਣ ਦਾ ਕੋਈ ਫਾਇਦਾ ਨਹੀਂ ਹੈ ਜੇਕਰ ਆਪਾਂ ਪਹਿਲਾਂ ਜਿਉਂਦੇ ਜੀ ਉਹਨਾਂ ਦੀ ਕੋਈ ਮਦਦ ਨਹੀਂ ਕਰਨੀ, ਕੋਈ ਸਹਾਇਤਾ ਨਹੀਂ ਕਰਨੀ। ਸੋ ਇਹ ਅਪੀਲ ਹੈ ਸਾਡੇ ਚੈਨਲ ਦੇ ਥਰੂ ਵੀ, ਜਿਹਦਾ ਨੰਬਰ ਆ ਵੀ ਜ਼ਰੂਰ ਸਾਂਝਾ ਕਰਾਂਗੇ। ਮਾਤਾ ਜੀ, ਆਪਣਾ ਕੋਈ ਅਕਾਊਂਟ ਨੰਬਰ, ਕੋਈ ਗੂਗਲ ਪੇ ਜਾਂ ਕੋਈ ਖਾਤਾ ਨੰਬਰ ਚੱਲਦਾ ਜਿੱਥੇ ਭਾਈ ਜਿਹੜੇ ਵੀਰ ਹੋਣੀ ਕਰ ਸਕਣ ਕੋਈ ਮਦਦ ਤੁਹਾਡੀ?
ਇਹੋ ਖਾਤਾ ਹੀ ਆ ਇਕੱਲਾ, ਹੋਰ ਨਹੀਂ ਕੁਛ ਵੀ।
ਖਾਤਾ ਨੰਬਰ ਹੀ ਹੈ।
ਹਾਂਜੀ।
ਠੀਕ ਹੈ। ਸੋ ਆਪਾਂ ਜਿਹੜਾ ਖਾਤਾ ਨੰਬਰ ਦਿਖਾ ਦਈਏ ਸੰਗਤਾਂ ਨੂੰ, ਦੱਸ ਦਈਏ।
ਗੂਗਲ ਪੇ ਤੇ ਕੋਈ 'ਚ ਕੀ ਚੱਲਣਾ ਵਾ, ਸਾਡੇ ਕੋਲ ਕਿਹੜਾ ਫੋਨ ਆ ਵੱਡਾ।
ਸਮਝਦਾ ਮੈਂ ਵੀ ਗੱਲ ਬਿਲਕੁਲ।
ਹਾਂਜੀ।
ਗੂਗਲ ਪੇ ਵਿੱਚ ਲਾਉਣ ਲਈ ਵੱਡੇ ਨੰਬਰ ਚਾਹੀਦੇ। ਸਾਥੀਓ, ਇਹ ਅਕਾਊਂਟ ਨੰਬਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਤੇ ਮਾਤਾ ਜੀ ਹੋਣਾ ਦਾ। ਤੇ ਜ਼ਰੂਰ ਮੇਰੀ ਅਪੀਲ ਹੈਗੀ ਹੈ ਖਾਸ ਤੌਰ ਤੇ ਪੰਜਾਬੀ ਵੀਰਾਂ ਨੂੰ, ਕਿਉਂਕਿ ਸਰਕਾਰਾਂ ਤੇ ਦਾਅਵੇ ਬਹੁਤ ਵੱਡੇ ਕਰ ਦਿੰਦੀਆਂ ਕਿ ਅਸੀਂ ਸਾਰੇ ਪੰਜਾਬ ਦੀ ਸਾਰ ਲੈ ਰਹੇ ਹਾਂ, ਸਾਰੇ ਭਾਰਤ ਦੀ ਸਾਰ ਲਿੱਤੀ ਜਾ ਰਹੀ ਹੈ, ਚਾਹੇ ਕੋਈ ਵੀ ਸਰਕਾਰ ਹੋਵੇ। ਲੇਕਿਨ ਆਮ ਤੌਰ ਤੇ ਜਦੋਂ ਤੁਸੀਂ ਨਿਕਲੋਗੇ ਗਲੀਆਂ ਬਾਜ਼ਾਰਾਂ ਦੇ ਵਿੱਚ ਤੇ ਇਸ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਜਾਣਗੀਆਂ। ਜਿਹੜਾ ਨੰਬਰ ਸਾਂਝਾ ਕਰ ਦਿੰਦੇ ਆ ਜਿਹੜਾ ਇਸ ਘਰ ਦਾ, 7341177280, 7341177280, 7341177280, ਇਹ ਘਰ ਦਾ ਨੰਬਰ ਹੈ। ਤੇਜਾ ਸਿੰਘ ਵਾਲਾ ਪਿੰਡ ਹੈ, ਹਲਕਾ ਖਡੂਰ ਸਾਹਿਬ ਪੈਂਦਾ, ਜ਼ਿਲ੍ਹਾ ਤਰਨਤਾਰਨ ਹੈ। ਇੱਥੇ ਤੁਸੀਂ ਆ ਸਕਦੇ ਹੋ, ਆ ਕੇ ਮਦਦ ਕਰ ਸਕਦੇ ਹੋ। ਖਾਤਾ ਨੰਬਰ ਵੀ ਤੁਹਾਨੂੰ ਦੱਸ ਦਿੱਤਾ, ਤੁਸੀਂ ਉੱਥੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਅਪੀਲ ਹੈਗੀ ਹੈ, ਜ਼ਰੂਰ ਆਪਾਂ ਸਾਥ ਦੇਣਾ ਹੈ, ਕਿਉਂਕਿ ਜੇਕਰ ਉਹ ਜਿਹੜੇ ਬੱਚੇ ਨੇ ਉਹ ਪੜ੍ਹ ਲਿਖ ਜਾਣਗੇ, ਸਕੂਲ 'ਚ ਜਾਣਗੇ, ਚੰਗੇ ਘਰ 'ਚ ਰਹਿਣਗੇ, ਛੱਤ ਥੱਲੇ ਰਹਿਣਗੇ, ਤੇ ਹੋ ਸਕਦਾ ਆਪਣੇ ਘਰ ਦੀ ਜਿਹੜੀ ਹੈ greebi ਕਰ ਸਕਣ ਤੇ ਜਿਹੜੀ ਉਹ ਮਾਂ ਦਾ ਸੁਪਨਾ ਸਾਕਾਰ ਕਰ ਸਕਣ। ਸੋ ਅਪੀਲ ਹੈ ਸਾਡੀ। ਤੁਸੀਂ ਦੇਖਦੇ ਰਹੋ daily desk tv, ਮੈਂ ਹਾਂ ਦਾਨਿਸ਼ ਗੁਪਤਾ।